ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਪਲਾਂਟ ਇਨਫੋ ਚੈਨਲ ਤੋਂ ਤੁਹਾਡਾ Onkar Singh ਤੁਹਾਨੂੰ ਖੇਤੀ ਬਾਰੇ ਅਤੇ ਸਹਾਇਕ ਧੰਦਿਆਂ ਬਾਰੇ ਮੈਂ ਜਾਣਕਾਰੀਆਂ ਦਿੰਦਾ ਰਹਿਣਾ। ਇਸੇ ਤਰ੍ਹਾਂ ਹੀ ਅੱਜ ਵੀ ਅਸੀਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹੁੰਦੇ ਹਾਂ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੋਣਾ ਵੀ ਅਸੀਂ ਕਿਸ ਚੀਜ਼ ਬਾਰੇ ਜਾਣਕਾਰੀ ਦੇਣੀ ਚਾਹੁੰਦੇ ਹਾਂ। ਅੱਜ ਅਸੀਂ ਤੁਹਾਨੂੰ ਭਿੰਡੀ ਦੀ ਫਸਲ ਬਾਰੇ ਜਾਣਕਾਰੀ ਦੇ ਰਹੇ ਹਾਂ। ਅਸੀਂ ਪਹਿਲਾਂ ਵੀ ਭਿੰਡੀ ਤੇ ਚਾਰ ਪੰਜ ਵੀਡੀਓ ਪਾਈਆਂ ਨੇਗੀਆਂ। ਅਗੇਤੀ ਭਿੰਡੀ ਦੀ ਅਗੇਤੀ ਭਿੰਡੀ ਦੀ ਬਿਜਾਈ ਕਿਵੇਂ ਕਰੀਏ ਜਾਂ ਭਿੰਡੀ ਦੇ ਉੱਤੇ ਅਗੇਤੀ ਤਿਆਰ ਕਰਨ ਲਈ ਕੀ ਕਰੀਏ, ਕਾਫੀ ਤਰ੍ਹਾਂ ਦੇ ਦੀ ਆਪਾਂ ਵੀਡੀਓ ਪਾਈਆਂ ਨੇ। ਅੱਜ ਅਸੀਂ ਤੁਹਾਨੂੰ ਵੀਡੀਓ ਪਾ ਰਹੇ ਹਾਂ, ਇਹ ਲਗਭਗ ਫਰਵਰੀ ਦੇ ਮਹੀਨੇ ਦੀ ਵੀ ਇਹ ਦੀ ਬਿਜਾਈ ਕੀਤੀ ਹੋਈ ਭਿੰਡੀ ਆ। ਤੇ ਜੇ ਬੀਜ ਦੀ ਗੱਲ ਕਰੀਏ, ਪਹਿਲਾਂ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ, ਲਗਭਗ ਪੱਚੀ ਤੋਂ ਤੀਹ ਕਿਲੋ ਬੀਜ ਪਾਇਆ ਜਾਂਦਾ ਜਿਹੜੀ ਫਰਵਰੀ ਦੇ ਵਿੱਚ ਬੀਜੀ ਜਾਂਦੀ ਆ। ਜਿਹੜੀ ਅੱਜ ਕੱਲ੍ਹ ਬੀਜੀ ਜਾਂਦੀ ਆ ਉਹਦੇ ਵਿੱਚ ਤਾਂ ਕਾਫੀ ਘੱਟ ਬੀਜ ਪਾਇਆ ਜਾਂਦਾ, ਕਈ ਤਾਂ ਪੰਜ ਕਿਲੋ ਨਾਲ ਵੀ ਏਕੜ ਬੀਜਿਆ ਜਾਂਦਾ, ਪੌਣੇ ਪੰਜ ਦਾ ਏਕੜ ਆ ਸਾਡੇ ਏਰੀਏ ਦੇ ਵਿੱਚ। ਇਹ ਤੁਸੀਂ ਮੰਨ ਕੇ ਚੱਲੋ ਵੀ ਪੱਚੀ ਤੋਂ ਤੀਹ ਕਿਲੋ ਬੀਜ ਪਾਇਆ ਹੋਇਆ। ਜਰਮੀਨੇਸ਼ਨ ਦੇਖੋ ਕਿੰਨੀ ਵਧੀਆ ਸੰਘਣੀ ਹੋਈ ਆ ਤੇ ਹੁਣ ਇਹ ਲਗਭਗ ਤੜਾਈ ਦੇ ਤਿਆਰ ਆ, ਫੁੱਲਾਂ ਤੇ ਆ ਗਈ ਆ। ਹੁਣ ਆਪਾਂ ਮੇਨ ਗੱਲ ਇਸ ਤੇ ਅੱਜ ਕੀ ਕਰਨੀ ਆ, ਆਪਾਂ ਨੇ ਇਹ ਗੱਲ ਕਰਨੀ ਆ ਵੀ ਇਸ ਦੇ ਉੱਤੇ ਆਪਾਂ ਨੂੰ ਕੀ ਕਰਨਾ ਚਾਹੀਦਾ, ਕਿਵੇਂ ਇਸ ਦੀ ਕਾਸ਼ਤ ਕਰਨੀ ਚਾਹੀਦੀ ਆ। ਇਹ ਅਸੀਂ ਆਓ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਆ। ਹੁਣ ਜਿਹੜਾ ਸਭ ਤੋਂ ਵੱਡੀ ਭਿੰਡੀ ਲਈ ਸਮੱਸਿਆ ਬਣੀ ਹੋਈ ਆ ਬੂਟੇ ਲਈ, ਤਾਂ ਜੇ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦਾ ਟੈਂਪਰੇਚਰ ਹਾਈ ਹੋਣ ਦੇ ਕਾਰਨ ਹੁਣ ਇਸ ਦੇ ਉੱਤੇ ਸੁੰਡੀ ਦਿਖਾਈ ਦਿੱਤੀ ਗਈ ਆ ਕਈ ਜਗ੍ਹਾ ਤੇ। ਸੁੰਡੀ ਦੇਖਣ ਦੇ ਕੀ ਤਰੀਕਾ ਗਾ? ਕਈ ਕਿਸਾਨ ਵੀਰ ਤਾਂ ਸੁੰਡੀ ਨੂੰ ਦੇਖ ਲੈਂਦੇ ਨੇ, ਪਤਾ ਲੱਗ ਜਾਂਦਾ ਉਹਨਾਂ ਨੂੰ, ਕਈ ਨੂੰ ਨਹੀਂ ਪਤਾ ਲੱਗਦਾ ਵੀ ਸੁੰਡੀ ਆ ਗਈ ਜਾਂ ਨਾ ਆ ਗਈ। ਉਸ ਨੂੰ ਚੈੱਕ ਕਰਨ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਦੇਖੋ ਜੀ, ਆਪਾਂ ਨੂੰ ਜਦੋਂ ਆਪਾਂ ਕੋਈ ਵੀ ਫਸਲ ਬੀਜੀ ਆ, ਭਿੰਡੀ ਦੇ ਤਾਂ ਖਾਸ ਕਰਕੇ, ਤਾਂ ਇਸ ਦਾ ਡੇਲੀ ਨਿਰੀਖਣ ਕਰਨਾ ਚਾਹੀਦਾ, ਮਾਰਨਿੰਗ ਟਾਈਮ ਜਾਂ ਈਵਨਿੰਗ ਟਾਈਮ। ਪਰ ਕਈ ਵਾਰੀ ਆਪਾਂ ਕੀ ਕਰਦੇ ਆ, ਆਪਾਂ ਸੁੰਡੀ ਲੱਭਦੇ ਹਾਂ, ਆਪਾਂ ਨੂੰ ਸੁੰਡੀ ਲੱਭਦੀ ਨਹੀਂ। ਪਰ ਇਸ ਲਈ ਕੀ ਨਿਸ਼ਾਨੀਆਂ ਹੁੰਦੀਆਂ ਨੇ, ਮੈਂ ਤੁਹਾਨੂੰ ਦਿਖਾਉਣ ਲੱਗਿਆ। ਦੇਖੋ ਜੀ, ਜਿਹੜੇ ਭਿੰਡੀ ਦੇ ਪੱਤੇ ਹੁੰਦੇ ਨੇ, ਆਹ ਦੇਖੋ ਜੀ, ਆਹ ਪੱਤੇ ਨੇ, ਪੱਤਿਆਂ ਦੇ ਵਿੱਚ ਜੇਕਰ ਸੁਰਾਖ ਹੋਣ ਤਾਂ ਤੁਸੀਂ ਮੰਨ ਲਓ ਵੀ ਇਹਦੇ ਉੱਤੇ ਸੁੰਡੀ ਦਾ ਅਟੈਕ ਆ ਜਿਹੜਾ ਉਹ ਆ ਚੁੱਕਿਆ। ਬਾਕੀ ਮਾਰਨਿੰਗ ਟਾਈਮ ਜਦੋਂ ਤੁਸੀਂ ਸਵੇਰੇ ਦੇਖੋਗੇ ਠੰਡੇ ਟਾਈਮ, ਤੁਹਾਨੂੰ ਇਸ ਦੇ ਉੱਤੇ ਇਹ ਸੁੰਡੀ ਮਿਲ ਜਾਊਗੀ ਲਗਭਗ। ਤੇ ਇਹ ਸੁੰਡੀ ਨੂੰ ਕਿਵੇਂ ਕੰਟਰੋਲ ਕਰਨਾ?
ਇਹ ਸੁੰਡੀ ਨੂੰ ਕੰਟਰੋਲ ਕਰਨ ਦੇ ਬਹੁਤ ਤਰੀਕੇ ਨੇ। ਜਿਵੇਂ ਮੰਨ ਲਓ ਵੀ ਆਪਾਂ ਇਸ ਨੂੰ ਕੰਟਰੋਲ ਕਰਨ ਲਈ ਐਮਾਮੈਂਟਿਨ ਬੈਂਜੋਏਟ ਨਾਂ ਦੀ ਦਵਾਈ ਆਉਂਦੀ ਆ, ਜਿਹੜੀ ਬ੍ਰਾਂਡ ਪ੍ਰੋਕਲੈਮ ਦੇ ਨਾਂ ਤੇ ਆ ਬ੍ਰਾਂਡ ਤਾਂ, ਪਰ ਸਾਰੀਆਂ ਕੰਪਨੀਆਂ ਦੀ ਆਉਂਦੀ ਆ ਐਮਾਮੈਂਟਿਨ ਬੈਂਜੋਏਟ ਪੰਜ ਪਰਸੈਂਟ। ਉਸ ਨੂੰ ਆਪਾਂ ਜਿਵੇਂ ਮੰਨ ਕੇ ਚੱਲੋ ਵੀ ਆਪਣਾ ਪੱਚੀ ਲੀਟਰ ਵਾਲਾ ਪੰਪ ਆ ਤਾਂ ਪੱਚੀ ਗ੍ਰਾਮ ਪਰ ਟੈਂਕੀ ਦੀ ਪਾ ਕੇ ਇਹਦੀ ਸਪਰੇਅ ਆ ਜਿਹੜੀ ਆਪਾਂ ਮਾਰਨਿੰਗ ਟਾਈਮ ਕਰ ਸਕਦੇ ਆ। ਤੇ ਸਪਰੇਅ ਕਰਨ ਵੇਲੇ ਆਪਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹ ਵੀ ਅਸੀਂ ਤੁਹਾਨੂੰ ਦੱਸਣ ਲੱਗੇ ਆ। ਤੇ ਐਮਾਮੈਂਟਿਨ ਤੋਂ ਬਿਨਾਂ ਤੁਸੀਂ ਇੱਕ ਪੁਆਇੰਟ ਨੌਂ ਆਉਂਦੀ ਆ, ਉਹ ਵੀ ਐਮਾਮੈਂਟਿਨ ਹੁੰਦੀ ਆ, ਉਹਦੀ ਵੀ ਆਪਾਂ ਸਪਰੇਅ ਕਰ ਸਕਦੇ ਆ। ਤੇ ਜਾਂ ਫਿਰ ਆਪਾਂ ਟਕੂਮੀ ਵਾਲੇ ਸਾਲਟ ਦੀ ਵੀ ਕਰ ਸਕਦੇ ਆ, ਫੇਮ ਦੀ ਵੀ ਕਰ ਸਕਦੇ ਆ, ਕੋਰਾਜਨ ਦੀ ਵੀ ਕਰ ਸਕਦੇ ਆ। ਕਾਫੀ ਦਵਾਈਆਂ ਨੇ ਮਾਰਕੀਟ ਦੇ ਵਿੱਚ ਸੁੰਡੀ ਵਾਲੀਆਂ, ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਤੇ ਉਹਨਾਂ ਦੀ ਆਪਾਂ ਕਰਕੇ ਆਪਣੀ ਸੁੰਡੀ ਨੂੰ ਕੰਟਰੋਲ, ਉਹਨਾਂ ਦੀ ਸਪਰੇਅ ਕਰਕੇ ਆਪਾਂ ਸੁੰਡੀ ਨੂੰ ਕੰਟਰੋਲ ਕਰ ਸਕਦੇ ਆ। ਸਾਰੀਆਂ ਦੀ ਅਲੱਗ-ਅਲੱਗ ਤਰ੍ਹਾਂ ਦੀ ਡੋਜ਼ ਆ। ਤੇ ਇੱਕ ਸਪਰੇਅ ਕਰਨ ਵੇਲੇ ਆਪਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਚਾਹੇ ਕੋਈ ਵੀ ਦਵਾਈ ਆ, ਮੈਂ ਤੁਹਾਨੂੰ ਦੱਸਣ ਲੱਗਿਆ। ਦੇਖੋ ਜੀ, ਜਦੋਂ ਵੀ ਆਪਾਂ ਨੇ ਸਪਰੇਅ ਕਰਨੀ ਆ ਤਾਂ ਮਾਰਨਿੰਗ ਟਾਈਮ, ਠੰਡੇ ਟਾਈਮ ਕਰਨੀ ਆ, ਜਾਂ ਫਿਰ ਸ਼ਾਮ ਦੇ ਟਾਈਮ ਕਰ ਲਓ। ਜਦੋਂ ਪੱਤਾ ਬਿਲਕੁਲ ਹਰਾ ਭਰਾ ਹੋਵੇ ਉਦੋਂ ਕਰੋ, ਕਿਉਂਕਿ ਦੁਪਹਿਰ ਦੇ ਵਿੱਚ ਤਾਂ ਪੱਤੇ ਸੁੱਕ ਜਾਂਦੇ ਨੇ ਲਗਭਗ, ਦਵਾਈ ਨੂੰ ਨਹੀਂ ਲੈਂਦੇ। ਇੱਕ ਤਾਂ ਇਹ ਗੱਲ ਦਾ ਖਿਆਲ ਰੱਖਣਾ, ਇੱਕ ਖਿਆਲ ਰੱਖਣਾ ਕਿ ਬੂਟੇ ਨੂੰ ਟਾਈਮ ਨਾਲ ਆਪਣੀ ਜ਼ਮੀਨ ਦੇ ਹਿਸਾਬ ਨਾਲ ਪਾਣੀ ਦਿੰਦੇ ਰਹਿਣਾ ਚਾਹੀਦਾ। ਸਪਰੇਅ ਕਦੇ ਵੀ ਸੁੱਕੀ ਫਸਲ ਦੇ ਉੱਤੇ ਸਪਰੇਅ ਨਾ ਕਰੋ। ਕਈ ਕਿਸਾਨ ਵੀਰ ਕੀ ਸੋਚਦੇ ਨੇ ਵੀ ਜਿਵੇਂ ਪਾਣੀ ਲਾਉਣ ਵਾਲਾ ਗਾ ਤਾਂ ਪਹਿਲਾਂ ਸਪਰੇਅ ਕਰ ਦਿੰਦੇ ਆ, ਬਾਅਦ ਚ ਪਾਣੀ ਲਾ ਦਾਂਗੇ। ਇਹ ਗਲਤੀ ਵੀ ਨਾ ਕਰੋ। ਤੁਸੀਂ ਪਹਿਲਾਂ ਫਸਲ ਨੂੰ ਪਾਣੀ ਲਾਓ, ਦੂਜੇ ਦਿਨ ਤੁਸੀਂ ਸਪਰੇਅ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤੁਸੀਂ ਸਪਰੇਅ ਕਰਦੇ ਹੋ, ਨਾਲ ਸਿਲੀਕੋਨ ਦੀ ਵੀ ਵਰਤੋਂ ਕਰੋ। ਪੰਜ ਐਮ ਐਲ ਸਿਲੀਕੋਨ ਸਾਰੀਆਂ ਕੰਪਨੀਆਂ ਦਾ ਆਉਂਦਾ, ਤਾਂ ਦਵਾਈ ਦੇ ਵਿੱਚ ਪਾਓ ਤਾਂ ਕਿ ਉਸ ਦੇ ਨਾਲ ਦਵਾਈ ਪੱਤੇ ਦੇ ਵਿੱਚ ਰਚ ਜਾਵੇ ਤੇ ਮਤਲਬ ਰਚ ਕੇ ਫਿਰ ਵਧੀਆ ਦਵਾਈ ਆਪਣਾ ਡਬਲ ਕੰਮ ਕਰੇ। ਉਸ ਤੋਂ ਬਾਅਦ ਗੱਲ ਕਰੀਏ ਇਸ ਦੇ ਉੱਤੇ ਆਪਾਂ ਤੱਤਾਂ ਦੀ ਵੀ, ਕਿਹੜੇ ਕਿਹੜੇ ਤੱਤਾਂ ਦੀ ਸਪਰੇਅ। ਦੇਖੋ ਜੀ, ਇਸ ਦੇ ਉੱਤੇ ਆਪਾਂ ਸੌ ਗ੍ਰਾਮ ਚਲੇਟਡ ਜ਼ਿੰਕ ਦੀ ਵੀ ਸਪਰੇਅ ਕਰ ਸਕਦੇ ਹਾਂ, ਤੇ ਉਸ ਤੋਂ ਬਿਨਾਂ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਫੁੱਲਾਂ ਵਾਲੀ ਸਟੇਜ ਤੇ ਕਰ ਸਕਦੇ ਹਾਂ। ਜੇਕਰ ਫੁੱਲਾਂ ਤੋਂ ਪਹਿਲਾਂ ਆਪਾਂ ਗਰੋਥ ਕਰਾਉਣੀ ਹੈ ਤਾਂ ਉੱਨੀ ਉੱਨੀ ਵਗੈਰਾ ਦੀ ਵੀ ਕਰ ਸਕਦੇ ਹਾਂ। ਇੱਕ ਕਿਲੋ ਇੱਕ ਏਕੜ ਦਾ, ਯਾਨੀ ਸੌ ਲੀਟਰ ਪਾਣੀ ਦਾ ਇੱਕ ਕਿਲੋ ਐਨ ਪੀ ਕੇ ਕੋਈ ਵੀ ਆ, ਚਾਹੇ ਤੇਰਾਂ ਜ਼ੀਰੋ ਪੰਤਾਲੀ ਆ, ਚਾਹੇ ਉੱਨੀ ਉੱਨੀ ਆ, ਚਾਹੇ ਬਵੰਜਾ ਜ਼ੀਰੋ ਚੌਂਤੀ ਆ, ਤੇ ਇਹਨਾਂ ਦੀ ਆਪਾਂ ਸਪਰੇਅ ਕਰ ਸਕਦੇ ਹਾਂ ਬੂਟੇ ਦੀ ਗਰੋਥ ਕਰਾਉਣ ਵਾਸਤੇ ਤੇ ਫਲ ਫੁੱਲ ਜ਼ਿਆਦਾ ਲਿਆਉਣ ਵਾਸਤੇ। ਬਾਕੀ ਆਪਾਂ ਬਾਇਓਬੀਟਾ ਵਗੈਰਾ ਦੀ ਵੀ ਵਰਤੋਂ ਕਰ ਸਕਦੇ ਹਾਂ।
ਤੇ ਇਹਦੇ ਨਾਲ ਆਪਾਂ ਬੂਟੇ ਦੀ ਗਰੋਥ ਕਰਾ ਸਕਦੇ ਹਾਂ। ਹੋਰ ਆਪਾਂ ਦੱਸਦੇ ਹਾਂ ਤੁਹਾਨੂੰ ਇਸ ਦੇ ਉੱਤੇ ਕੀ ਬਿਮਾਰੀ ਆਉਂਦੀ ਅੱਜ ਕੱਲ। ਉਹ ਆਉਂਦਾ ਜੀ, ਦੇਖੋ ਇਸ ਦੇ ਉੱਤੇ ਤੇਲਾ ਆਉਂਦਾ। ਜੇਕਰ ਹਰਾ ਤੇਲਾ ਹੈਗਾ ਤਾਂ ਉਸ ਨੂੰ ਕੰਟਰੋਲ ਕਰਨ ਲਈ ਤੁਹਾਨੂੰ ਲਗਭਗ ਇਸ ਦੇ ਉੱਤੇ ਤੇਲਾ ਆਉਂਦਾ ਹੀ ਰਹਿੰਦਾ, ਥੋੜੇ ਦਿਨਾਂ ਬਾਅਦ ਤੇਲੇ ਦੀ ਸਪਰੇਅ ਕਰ ਦੇਣੀ ਚਾਹੀਦੀ ਆ। ਤੇਲੇ ਲਈ ਆਪਾਂ ਨੇ ਕੀ ਕਰਨਾ? ਤੇਲੇ ਲਈ ਆਪਾਂ ਨੇ ਇਸ ਦੇ ਉੱਤੇ ਐਮੀਡਾ ਕਲੋਰੋਪਰਾਈਡ ਸਤਾਰਾਂ ਪੁਆਇੰਟ ਅੱਠ ਪਰਸੈਂਟ ਹੁੰਦੀ ਆ, ਉਸ ਨੂੰ ਆਪਾਂ ਇੱਕ ਲੀਟਰ ਇੱਕ ਗ੍ਰਾਮ ਦੇ ਹਿਸਾਬ ਨਾਲ ਪਾ ਕੇ ਸਪਰੇਅ ਕਰ ਸਕਦੇ ਆ। ਜਾਂ ਫਿਰ ਆਪਾਂ ਥਾਇਓਮੈਕਸਮ ਐਕਟਾਰਾ ਕਹਿ ਦਿੰਦੇ ਆ ਜਿਹੜੇ ਨੂੰ, ਪੱਚੀ ਲੀਟਰ ਦੀ ਟੈਂਕੀ ਦੇ ਵਿੱਚ ਵੀਹ ਗ੍ਰਾਮ ਥਾਇਓਮੈਕਸਮ ਪਾ ਕੇ ਆਪਾਂ ਉਸ ਦੀ ਸਪਰੇਅ ਕਰ ਸਕਦੇ ਆ ਉਹਦੇ ਨਾਲ, ਤਾਂ ਕਿ ਤੁਹਾਡਾ ਤੇਲਾ ਕੰਟਰੋਲ ਹੋ ਜਾਵੇ। ਉਸ ਤੋਂ ਬਾਅਦ ਜਿਵੇਂ ਕਈ ਵਾਰੀ ਥੋੜਾ ਬਹੁਤਾ ਮੱਛਰ ਹੁੰਦਾ ਜਾਂ ਹੋਰ ਹੁੰਦਾ, ਉਹਦੇ ਲਈ ਆਪਾਂ ਬਦਲ ਬਦਲ ਕੇ ਸਪਰੇਹਾਂ ਕਰਨੀਆਂ ਨੇ। ਮੈਲਾਥੀਨ ਪੰਜਾਹ ਪਰਸੈਂਟ ਆਉਂਦੀ ਆ, ਉਸ ਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਉਹ ਆਪਾਂ ਪੰਜਾਹ ਐਮ ਐਲ ਪੱਚੀ ਲੀਟਰ ਦੇ ਪੰਪ ਦੇ ਵਿੱਚ ਪਾ ਕੇ ਸਪਰੇਅ ਕਰ ਸਕਦੇ ਹਾਂ। ਸਪਰੇਅ ਕਰਨ ਦਾ ਜਿਹੜਾ ਟਾਈਮ ਟੇਬਲ ਆ ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਮਾਰਨਿੰਗ ਟਾਈਮ ਕਰੋ। ਤੇ ਬਾਕੀ ਫਸਲ ਨੂੰ ਧੁੱਪ ਬਹੁਤ ਪੈਂਦੀ ਆ, ਆਪਣੇ ਹਿਸਾਬ ਨਾਲ, ਆਪਣੀ ਜ਼ਮੀਨ ਦੇ ਹਿਸਾਬ ਨਾਲ ਤੁਸੀਂ ਪਾਣੀ ਦਾ ਵੀ ਖਿਆਲ ਰੱਖਣਾ। ਤੇ ਬਾਕੀ ਹੋਰ ਇਹਦੇ ਉੱਤੇ ਕੋਈ ਵੱਡੀ ਸਮੱਸਿਆ ਫੰਗੀਸਾਈਡ ਜਾਂ ਹੋਰ ਕੋਈ ਐਡੀ ਆਉਂਦੀ ਨਹੀਂ। ਜੇ ਦੇਖਿਆ ਜਾਵੇ ਵੀ ਫੰਗਸ ਆਉਂਦੀ ਹੈ ਜਾਂ ਹੋਰ ਆਉਂਦੀ ਆ, ਆਉਂਦੀਆਂ ਨੇ, ਕਾਫੀ ਆਉਂਦੀਆਂ ਨੇ, ਪਰ ਇੰਨੀ ਕੋਈ ਵੱਡੀ ਸਮੱਸਿਆ ਵਾਲੀ ਗੱਲ ਨਹੀਂ ਹੈਗੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦਾ ਨਿਰੀਖਣ ਜਦੋਂ ਕਰਨਾ ਤੇਲੇ ਦਾ, ਉਹ ਆਪਾਂ ਨੇ ਕਿਵੇਂ ਕਰਨਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ ਜੀ, ਇਸ ਤਰ੍ਹਾਂ ਪੱਤਾ ਤੋੜਨਾ, ਪੱਤੇ ਦੇ ਪੁੱਠੇ ਪਾਸੇ ਦੇਖਣਾ ਜੀ ਆਪਾਂ ਨੇ। ਆਹ ਦੇਖੋ ਜੀ, ਪੁੱਠਾ ਕਰਕੇ ਪੱਤੇ ਦੇ ਪੁੱਠੇ ਪਾਸੇ ਆਪਾਂ ਨੂੰ ਤੇਲਾ, ਚਿੱਟਾ ਮੱਛਰ ਕੀ ਵੀ ਜੋ ਵੀ ਆਉਂਦਾ ਉਹ ਤੁਹਾਨੂੰ ਪਤਾ ਲੱਗ ਜੂਗਾ। ਸੁੰਡੀ ਦਾ ਨਿਰੀਖਣ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜੇ ਸੁੰਡੀ ਹੋਊਗੀ ਤਾਂ ਜਿਹੜਾ ਪੱਤਾ ਗਾ, ਪੱਤੇ ਦੇ ਵਿੱਚ ਸੁਰਾਖ ਹੋਣਗੇ, ਮੈਂ ਤੁਹਾਨੂੰ ਦਿਖਾ ਦਿੰਦਾ। ਜੇਕਰ ਸੁੰਡੀ ਆ ਤੁਹਾਡੇ ਖੇਤ ਦੇ ਵਿੱਚ ਤਾਂ ਪੱਤਾ ਹੋਊਗਾ ਜਿਹੜਾ, ਉਹ ਪੱਤੇ ਦੇ ਵਿੱਚ ਸੁਰਾਖ ਹੋਣਗੇ। ਸੁਰਾਖਾਂ ਤੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਆਪਣੇ ਖੇਤ ਦੇ ਵਿੱਚ ਸੁੰਡੀ ਆ। ਮੈਂ ਤੁਹਾਨੂੰ ਦੇਖ ਕੇ ਜੀ ਕੋਈ ਨਾ ਕੋਈ ਪੱਤਾ ਜਿਹਦੇ ਵਿੱਚ ਦੇਖ ਕੇ ਪਤਾ ਲੱਗ ਜੂਗਾ ਵੀ ਸੁੰਡੀ ਦਾ ਖਾਧਾ ਹੋਇਆ, ਤੇ ਮੈਂ ਤੁਹਾਨੂੰ ਦਿਖਾਉਣ ਲੱਗਿਆ। ਦੇਖੋ ਜੀ, ਇਸ ਤਰ੍ਹਾਂ ਪੱਤੇ ਨੂੰ ਗਲੀਆਂ ਕਰ ਦਿੰਦੀ ਹੈ, ਘੱਟ ਵੀ ਕਰ ਦਿੰਦੀ ਹੈ, ਇਹ ਕਾਫੀ ਜ਼ਿਆਦਾ ਹੋਈਆਂ ਹੋਈਆਂ ਨੇ। ਇਸ ਤਰ੍ਹਾਂ ਤੁਸੀਂ ਆਪਣੀ ਭਿੰਡੀ ਦੀ ਫਸਲ ਨੂੰ ਅਗੇਤੀ ਤਿਆਰ ਕਰਕੇ ਚੰਗੇ ਰੇਟ, ਚੰਗੀ ਇਨਕਮ ਕਰ ਸਕਦੇ ਹੋ। ਜਿਵੇਂ ਮੈਂ ਪਹਿਲਾਂ ਵੀਡੀਓ ਪਾਈ ਆ ਵੀ ਤੁਸੀਂ ਚੰਗੀ ਇਨਕਮ ਕਰਨ ਲਈ ਕੀ ਕਰੀਏ ਭਿੰਡੀ ਦੀ ਫਸਲ ਤੇ। ਬਾਕੀ ਪਾਣੀ ਦਾ ਖਿਆਲ ਰੱਖਣਾ, ਬਾਕੀ ਜਿਵੇਂ ਵਿੱਚ ਵਿੱਚ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਨੇ ਵੀ ਫੁੱਲਾਂ ਲਈ ਕੀ ਕਰੀਏ, ਫੁੱਲ ਇਸ ਤੇ ਬਥੇਰੇ ਆ ਜਾਣਗੇ ਵੀਰੇ, ਬਹੁਤ ਬੀਜ ਪਿਆ ਹੋਇਆ, ਸੰਘਣੀ ਆ। ਜਿਵੇਂ ਇੱਕ ਵੀਰ ਦਾ ਫੋਨ ਵੀ ਆਇਆ ਸੀਗਾ ਵੀ ਸਾਡੀ ਭਿੰਡੀ ਪਕਰੋੜ ਜੀ ਹੁੰਦੀ ਆ, ਉਹ ਕਿਉਂ ਹੁੰਦੀ ਆ? ਕਿਉਂਕਿ ਜਦੋਂ ਤੁਹਾਡੇ ਬੂਟੇ ਬਹੁਤ ਸਿੱਧੇ ਨੇਗੇ ਤਾਂ ਭਿੰਡੀ ਆ ਜਿਹੜੀ, ਉਹ ਭਿੰਡੀ ਨੇ ਫੁੱਲ ਜੇ ਜਾਂਦੀ ਹੈ, ਜਾਣੀ ਉਹ ਪਕਰੋੜ ਜੀ ਹੋ ਜਾਂਦੀ ਹੈ। ਇਸ ਲਈ ਭਿੰਡੀ ਦੀ ਫਸਲ ਜਿਹੜੀ ਅਗੇਤੀ ਆ ਉਹ ਸੰਘਣੀ ਲਾਉਣੀ ਚਾਹੀਦੀ ਹੈ, ਜਿਹੜੀ ਪਸੇਤੀ ਆ ਉਹ ਸਿੱਧੀ ਲਾਉਣੀ ਚਾਹੀਦੀ ਹੈ। ਟਾਈਮ ਟੇਬਲ ਦੇ ਹਿਸਾਬ ਨਾਲ ਇਸ ਦੀ ਬਿਜਾਈ ਵੇਲੇ ਬੀਜ ਟਾਈਮ ਟੇਬਲ ਦੇ ਹਿਸਾਬ ਨਾਲ ਨਿਰਭਰ ਕਰਦਾ ਗਾ। ਇਹ ਨਹੀਂ ਹੈਗਾ ਵੀ ਤੁਸੀਂ ਜਿਹੜੀ ਅਗੇਤੀ ਆ ਉਹ 'ਚ ਵੀ ਜ਼ਿਆਦਾ ਪਾਉਣਾ ਪਊਗਾ, ਜਿਹੜਾ ਪਸੇਤੀ ਆ ਉਹਦੇ ਵਿੱਚ ਘੱਟ ਬੀਜ ਪਾਉਣਾ ਪਊਗਾ। ਇਹ ਕਾਫੀ ਗੱਲਾਂ ਨੇ, ਜੇ ਤੁਸੀਂ ਇਹ ਕਾਫੀ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਫਸਲ ਬਹੁਤ ਵਧੀਆ ਹੋਊਗੀ। ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਗਰੋਥ ਵਾਸਤੇ ਤੁਸੀਂ ਪਹਿਲਾਂ ਇੱਕ ਕਿਲੋ ਇੱਕ ਏਕੜ ਦਾ, ਯਾਨੀ ਸੌ ਲੀਟਰ ਪਾਣੀ ਦਾ ਐਨ ਪੀ ਕੇ ਦੇ ਵਿੱਚ ਉੱਨੀ ਉੱਨੀ ਆਉਂਦਾ, ਉਹ ਛਿੜਕ ਸਕਦੇ ਹੋ ਜਾਂ ਵੀਹ ਵੀਹ ਛਿੜਕ ਸਕਦੇ ਹੋ। ਤੇ ਇਹਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਹੁੰਦਾ, ਉੱਨੀ ਉੱਨੀ ਵੀਹ ਵੀਹ ਦੇ ਵਿੱਚ ਬਾਹਲਾ ਪਿੱਛੇ ਨਹੀਂ ਲੱਗੀ ਜਾਂਦਾ ਵੀ ਕਈ ਵਾਰੀ ਲੋਕ ਕਹਿੰਦੇ ਮੈਂ ਵੀਹ ਵੀਹ ਛਿੜਕਿਆ, ਉੱਨੀ ਉੱਨੀ ਵੀ ਉਹੀ ਚੀਜ਼ ਆ, ਮਾੜਾ ਮੋਟੀ ਫਰਕ ਹੈਗਾ, ਕੋਈ ਖਾਸ ਫਰਕ ਨਹੀਂ ਹੈਗਾ। ਉਸ ਤੋਂ ਬਾਅਦ ਤੇਰਾਂ ਜ਼ੀਰੋ ਪੰਤਾਲੀ ਆ, ਤੇਰਾਂ ਜ਼ੀਰੋ ਪੰਤਾਲੀ ਆ ਜਿਹੜਾ, ਉਹਦੇ ਵਿੱਚ ਉਹ ਜਦੋਂ ਫੁੱਲਾਂ ਤੇ ਆ ਗਈ ਫਸਲ ਤਾਂ ਉਦੋਂ ਤੁਸੀਂ ਛਿੜਕੋ, ਉਸ ਦੇ ਨਾਲ ਤੁਹਾਡੀ ਭਿੰਡੀ ਦੀ ਫਸਲ ਬਹੁਤ ਵਧੀਆ ਫੁੱਲ ਆਉਣਗੇ ਤੇ ਮਤਲਬ ਫਰੂਟ ਦਾ ਸਾਈਜ਼ ਵੀ ਵਧੀਆ ਬਣੂਗਾ। ਤੇ ਉਸ ਤੋਂ ਬਾਅਦ ਤੁਸੀਂ ਛਿੜਕ ਸਕਦੇ ਹੋ ਬਵੰਜਾ ਜ਼ੀਰੋ ਚੌਂਤੀ, ਜਦੋਂ ਆਪਣੀ ਭਿੰਡੀ ਚੱਲ ਰਹੀ ਹੋਵੇ, ਜ਼ੀਰੋ ਬਵੰਜਾ ਚੌਂਤੀ, ਉਸ ਦੇ ਵਿੱਚ ਨਾਈਟ੍ਰੋਜਨ ਨਹੀਂ ਹੁੰਦਾ ਬਿਲਕੁਲ ਵੀ। ਤੇ ਉਸ ਤੋਂ ਬਿਨਾਂ ਤੁਸੀਂ ਹੋਰ ਕੀ ਛਿੜਕਣਾ? ਹੋਰ ਤੁਸੀਂ ਇਸ ਦੇ ਉੱਤੇ ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਕਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿੰਕ ਵਗੈਰਾ ਦੀ ਵੀ ਤੁਸੀਂ ਕਰ ਸਕਦੇ ਹੋ, ਪਰ ਚਲੇਟਡ ਹੋਣਾ ਚਾਹੀਦਾ, ਚਲੇਟਡ ਦੇ ਰਿਜ਼ਲਟ ਵਧੀਆ ਨੇ। ਬਾਕੀ ਪੱਤਾ ਪੁੱਤਾ ਮੱਚਣ ਤੋਂ ਵੀ ਖਤਰਾ ਘੱਟ ਰਹਿੰਦਾ ਗਾ, ਪੱਤਾ ਮੱਚਦਾ ਨਹੀਂ ਹੈਗਾ। ਬਾਕੀ ਉਸ ਦੀ ਡੋਜ਼ ਵੀ ਸੌ ਗ੍ਰਾਮ ਹੁੰਦੀ ਹੈ, ਇੱਕ ਗ੍ਰਾਮ ਇੱਕ ਲੀਟਰ ਦੇ ਹਿਸਾਬ ਨਾਲ। ਬਾਕੀ ਭਿੰਡੀ ਦੀ ਫਸਲ ਉਹ ਵੀਰਾਂ ਨੂੰ ਬੀਜਣੀ ਚਾਹੀਦੀ ਹੈ ਜਿਹੜੇ ਮਤਲਬ ਪਹਿਲਾਂ, ਜਿਵੇਂ ਕਈ ਵੀਰ ਇਹੋ ਜਿਹੇ ਨੇ ਵੀ ਕਾਫੀ ਕੁਆਂਟੀਟੀ ਬੀਜ ਲੈਂਦੇ ਨੇ, ਜਿਵੇਂ ਮੰਨ ਲਓ ਵੀ ਦੋ ਤਿੰਨ ਏਕੜ ਬੀਜ ਲੈਂਦੇ ਨੇ, ਫਿਰ ਉਹ ਬਾਅਦ ਦੇ ਵਿੱਚ ਔਖੇ ਹੁੰਦੇ ਨੇ। ਪਹਿਲਾਂ ਬੰਦੇ ਨੂੰ ਇੱਕ ਵਿੱਘਾ ਦੋ ਵਿੱਘੇ ਤੋਂ ਸਟਾਰਟ ਕਰਨੀ ਚਾਹੀਦੀ ਹੈ ਤਾਂ ਕਿ ਉਸ ਨੂੰ ਪਤਾ ਲੱਗੇ ਵੀ ਇਸ ਦੀ ਲੇਬਰ ਕਿੰਨੀ, ਕਾਫੀ ਇਹਦੀ ਲੇਬਰ, ਮਤਲਬ ਲੇਬਰ ਕਾਫੀ ਲੱਗਦੀ ਹੈ ਇਸ ਦੇ ਉੱਤੇ। ਜਿਹੜੇ ਬੰਦੇ ਲਵੇ ਲੇਬਰ ਨਹੀਂ ਉਹ ਭਿੰਡੀ ਦੀ ਫਸਲ ਨਾ ਬੀਜੇ, ਜਾਂ ਫਿਰ ਜਿਹੜਾ ਕੋਈ ਛੋਟਾ ਕਿਸਾਨ ਹੈਗਾ ਜਿਹਦੇ ਆਪਣਾ ਪਰਿਵਾਰ ਤੋਰ ਸਕਦਾ ਹੈਗਾ, ਉਹ ਤੁਸੀਂ ਇੱਕ ਕਨਾਲ ਬੀਜ ਲਓ। ਇੱਕ ਕਨਾਲ ਦੇ ਉੱਤੋਂ ਤੁਸੀਂ ਨੇ ਮਤਲਬ ਯਾਦ ਰੱਖੋਗੇ, ਤੁਸੀਂ ਮੋਟੀ ਕਮਾਈ ਕਰ ਲਓਗੇ, ਕਿਉਂਕਿ ਸਾਰੇ ਤੜਾਈ ਦੇ ਪੈਸੇ ਵੀ ਤੁਹਾਡੇ ਲਵੇ ਹੋਣਗੇ ਤੇ ਤੁਸੀਂ ਰਿਟੇਲ ਦੇ ਵਿੱਚ ਭਿੰਡੀ ਤੁਹਾਡੀ ਵਿਕ ਜੂਗੀ, ਰਿਟੇਲ ਦੇ ਵਿੱਚ ਦੁੱਗਣੇ ਰੇਟਾਂ ਤੇ ਵਿਕ ਜੂਗੀ, ਤੁਹਾਨੂੰ ਵਧੀਆ ਇਨਕਮ ਹੋਊਗੀ। ਤੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਬਸ ਆਪਾਂ ਧਿਆਨ ਰੱਖ ਕੇ ਤੇ ਵਧੀਆ ਕਮਾਈ ਕਰ ਸਕਦੇ ਹਾਂ। ਦੇਖੋ ਜੀ, ਹੁਣ ਇਹ ਮੈਂ ਤੁਹਾਨੂੰ ਤੁਹਾਨੂੰ ਦਿਖਾਉਣ ਲੱਗਿਆ, ਦੇਖੋ ਜੀ ਭਿੰਡੀ।
ਦੇਖੋ ਜੀ, ਇਹ ਬੂਟੇ ਨੇ ਦੋ ਫਲ ਚੱਕ ਰੱਖੇ ਨੇ, ਇਸ ਨੇ ਵੀ ਦੋ ਚੱਕ ਰੱਖੇ ਨੇ। ਦੇਖੋ ਜੀ, ਇਹ ਪੰਜ ਸੱਤ ਦਿਨਾਂ ਦੇ ਵਿੱਚ ਜੀ ਦੇਖੋ ਫੁੱਲ ਵੀ ਨੇ ਕਾਫੀ। ਪੰਜ ਸੱਤ ਦਿਨਾਂ ਦੇ ਵਿੱਚ ਇਸ ਦੇ ਉੱਤੋਂ ਚੰਗੀ ਭਿੰਡੀ ਤੋੜੀ ਜਾਊਗੀ ਜੀ, ਉਮੀਦ ਰੱਖਦੇ ਆ। ਬਾਕੀ ਰੇਟਾਂ ਦੀ ਗੱਲ ਕਰਦੇ ਨੇ ਕਈ ਵੀਰ, ਰੇਟ ਤਾਂ ਦੇਖੋ ਜੀ ਮਾਰਕੀਟ ਦੇ ਹਿਸਾਬ ਨਾਲ ਨੇ, ਮੰਡੀ ਦੇ ਰੇਟ ਨੇ। ਰੇਟਾਂ ਬਾਰੇ ਕੋਈ ਵੀ ਕੁਝ ਨਹੀਂ ਕਹਿ ਸਕਦਾ, ਨਾ ਹੀ ਤਾਂ ਵਪਾਰੀ ਕਹਿ ਸਕਦੇ ਨੇ, ਨਾ ਹੀ ਅਸੀਂ ਕੁਝ ਕਹਿ ਸਕਦੇ ਹਾਂ। ਰੇਟ ਤਾਂ ਦੇਖੋ ਕਿਸਮਤ ਵਾਲੀ ਗੱਲ ਹੈਗੀ ਵੀ ਕਿਸਮਤ ਨਾਲ ਮਿਲਦੇ ਨੇ। ਜਿਵੇਂ ਪਹਿਲਾਂ ਗੋਭੀ ਦਾ ਦੇਖਿਆ ਗਿਆ ਜੀ, ਕਾਫੀ ਮੰਦਾ ਚੱਲਿਆ। ਇਹ ਗੋਭੀ ਵਾਲੇ ਵਾਹਨ ਦੇ ਵਿੱਚ ਹੀ ਲਾਈ ਗਈ ਸੀਗੀ ਜੀ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਨੂੰ ਜਾਣਕਾਰੀ ਦਿੰਦਾ ਰਹਿਣਾ। ਤੁਸੀਂ ਮੇਰੇ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਰੱਖਿਆ ਤਾਂ ਤੁਸੀਂ ਸਾਡੇ ਚੈਨਲ ਅੱਗੇ ਕਰ ਦਿਓ ਕਿ ਵੀਡੀਓ, ਤਾਂ ਕਿ ਹੋਰ ਕਿਸਾਨ ਵੀਰਾਂ ਨੂੰ ਜਾਣਕਾਰੀ ਮਿਲ ਸਕੇ। ਇੰਨਾ ਕੁ ਹੋਇਆ, ਧੰਨਵਾਦ।